ਇੱਕ ਜਹਾਜ਼ ਤੇ ਕਹਿੰਦੇ ਅਮਰੀਕਾ ਚੋਂ ਆ ਗਿਆ ਸੀ ਪਹਿਲਾਂ, ਇੱਕ ਕਹਿੰਦੇ ਹੋਰ ਅਮਰੀਕਾ ਚੋਂ ਆਉਣਾ ਜਹਾਜ਼, ਉਹਦੇ 'ਚ ਕਹਿੰਦੇ ਵੀ 150 ਤੋਂ 180 ਬੰਦੇ ਫੇਰ ਆਉਣੇ ਵਾਪਸ।
ਨਹੀਂ ਸਰ, ਫਿਰ ਤਾਂ ਆਉਣਗੇ ਹੀ ਆਉਣਗੇ। ਹੁਣ ਜਦੋਂ ਦੇਖੋ ਵੀ ਉਹਨਾਂ ਨੇ ਇੰਨੇ ਬੰਦੇ ਡਿਟੇਨ ਕਰ ਰੱਖੇ ਨੇ, ਡਿਟੇਨ ਕਰਕੇ ਉਹਨਾਂ ਨੇ ਉੱਥੇ ਇਹ ਥੋੜ੍ਹੀ ਆ ਕਿ ਬਾਅਦ ਦੇ ਵਿੱਚ ਉਹਨਾਂ ਨੂੰ ਪੱਕੀਆਂ ਜੋਬਾਂ ਦੇਣੀਆਂ ਵੀ ਇੰਨੇ ਦਿਨ ਦਾ ਤੁਹਾਡਾ ਟਰਾਇਲ ਪੀਰੀਅਡ ਹੈ, ਜਿਵੇਂ ਪ੍ਰੋਬੇਸ਼ਨ ਪੀਰੀਅਡ 'ਤੇ ਨਹੀਂ ਰੱਖ ਦਿੰਦੇ ਵੀ ਤੁਹਾਨੂੰ ਆ ਪ੍ਰੋਬੇਸ਼ਨ ਪੀਰੀਅਡ 'ਤੇ ਰੱਖਿਆ ਸੀ 3 ਮਹੀਨੇ, ਉਸ ਤੋਂ ਬਾਅਦ ਤੁਹਾਨੂੰ ਇਹਨਾਂ ਸੈਂਟਰਾਂ 'ਚੋਂ ਕੱਢ ਕੇ ਅਤੇ ਆਪਾਂ ਬਿਠਾ ਦਿਆਂਗੇ ਪੈਂਟ ਸੂਟ ਪਵਾ ਕੇ, ਟਾਈਆਂ ਲਵਾ ਕੇ, ਉਹਨਾਂ ਨੂੰ ਭੇਜਣਾ ਹੀ ਹੈ ਇਹਨਾਂ ਨੇ ਜੀ।
ਹੂੰ। ਜੀ। ਬਿਲਕੁਲ। ਹੂੰ ਹੂੰ ਹੂੰ। ਜੀ ਜੀ। ਹੂੰ। ਜੀ ਜੀ। ਹੂੰ
ਤੋ ਮਤਲਬ 17 ਕੇ 18 ਹਜ਼ਾਰ ਦਾ ਅੰਕੜਾ ਹੈ ਕਿ ਇੰਨੇ ਇੰਡੀਅਨ ਫਿਲਹਾਲ ਜਿਹੜੇ ਉਹ ਕਤਾਰ 'ਚ ਲੱਗੇ ਹੋਏ ਆ।
ਹੂੰ। ਪਰ ਆਪਾਂ ਤੇ ਸੌਆਂ 'ਚ ਗਿਣੀ ਜਾਂਦੇ ਹਾਂ, ਜੇ ਉਹ ਹਜ਼ਾਰਾਂ 'ਚ ਜਾਂਦੀ ਗੱਲ ਤੇ ਫਿਰ ਤੇ ਬਹੁਤ ਵੱਡੀ ਗੱਲ ਹੋ ਜਾਣੀ।
ਹਾਂਜੀ, ਬਸ ਹੁਣ ਤੇ ਡਰ ਇਹ ਲੱਗਦਾ ਕਿ ਅੱਗੇ ਉਹ ਬੇੜੀਆਂ ਬੂੜੀਆਂ ਲਾ ਕੇ ਲਿਆਏ ਆ, ਕਿਤੇ ਹੁਣ ਐਤਕੀ ਮੂਧੇ ਪਾ ਕੇ ਨਾ ਲੈ ਆਉਣ, ਕਿਉਂਕਿ ਸਾਡੇ ਵਾਲੇ ਤਾਂ ਬੋਲਦੇ ਹੀ ਨਹੀਂ ਤੇ ਆਪ ਮੂਧੇ ਪਏ ਹੋਏ ਨੇ।
ਹੂੰ। ਬਿਲਕੁਲ ਭਾਈ, ਉਹ ਵੀ ਕਹਿੰਦੇ ਨੇ ਵਾਰੀ ਵਾਰੀ ਜਹਾਜ਼ ਕਾਹਨੂੰ ਭੇਜਣਾ, ਇੱਕ ਵਾਰੀ ਭੇਜ ਦਿਓ।
ਵੀ ਇੱਕ ਪਾਸੇ ਉਹ ਚਾਰ ਨੂੰ ਸੱਦਾ ਭੇਜਿਆ ਕਿ ਆ ਜਾਓ ਮੋਦੀ ਸਾਹਿਬ, ਕੋਈ ਗੱਲ ਨਹੀਂ ਹੈ, ਹਨਾ ਜੀ, ਤੇ ਉਹ ਨਾਲ ਹੀ ਉਹਨਾਂ ਨੇ ਜਹਾਜ਼ ਭੇਜ ਦਿੱਤਾ ਵੀ ਆ ਵੀ ਚੱਕੋ।
ਹੂੰ। ਜੀ। ਹੂੰ
ਸਰ, ਪਹਿਲੀ ਗੱਲ ਇਹ ਕਿ ਸਵਾਲ ਤੇ ਇਹ ਪੈਦਾ ਹੁੰਦਾ ਕਿ ਮਿਲਟਰੀ ਜਹਾਜ਼ ਤੁਹਾਡੀ ਟੈਰੀਟਰੀ 'ਚ ਆ ਕੇ ਉਤਰਿਆ ਤੇ ਕਿਸ ਤਰ੍ਹਾਂ ਤੁਹਾਡੇ ਬੰਦਿਆਂ ਨੂੰ ਲੈ ਕੇ ਆਇਆ ਸਰ?
ਹੂੰ। ਬਿਲਕੁਲ, ਉਹ ਸਾਰੀ ਚੀਜ਼ ਨੂੰ ਦੇਖਦੇ ਨਹੀਂ ਨਾ ਤੁਸੀਂ ਬੋਲਦੇ ਹੋ।
ਠੀਕ ਹੈ, ਉਹ ਡਿਪੋਰਟੇਸ਼ਨ ਉਹਨਾਂ ਦਾ ਵਿਸ਼ਾ ਹੈ ਯਾਰ, ਮੈਂ ਨਹੀਂ ਉਹਦੇ ਤੇ ਕੁਝ ਕਹਿੰਦਾ।
ਜੀ। ਹੂੰ ਹੂੰ।
ਠੀਕ ਹੈ, ਇੱਥੇ ਸਾਡੇ ਵੀ ਰੌਲਾ ਪਾਈ ਜਾਂਦੇ ਪ੍ਰਵਾਸੀਆਂ ਨੂੰ ਕੱਢੋ, ਅਸੀਂ ਉਹਨਾਂ ਨੂੰ ਕਿਹੜਾ ਰੋਕ ਸਕਦੇ ਹਾਂ?
ਬਿਲਕੁਲ।
ਜਿਹੜਾ ਇਹ ਗੱਲ ਕਹਿੰਦਾ ਹੈ, ਠੀਕ ਹੈ, ਮਤਭੇਦ ਹੁੰਦੇ ਆ, ਅਸਹਿਮਤੀ ਅਸਹਿਮਤੀ ਚੱਲਦੀ ਆ, ਆਪਣੇ ਵਿੱਚੋਂ ਹੀ ਉਹ ਆਜ਼ਾਦ ਨੇ ਆਪਣੇ ਖਿਆਲਾਤ ਵਾਸਤੇ।
ਹੂੰ ਹੂੰ ਹੂੰ।
ਤਾਂ ਉਹ ਉੱਥੇ ਵੀ ਇਹ ਖਿਆਲਾਤ ਉੱਠੇ, ਮੰਗ ਉੱਠੀ, ਅਗਲਿਆਂ ਨੇ ਸਿਆਸੀ ਤੌਰ ਤੇ ਕੰਸੀਡਰ ਕੀਤਾ, ਜਿੱਤੇ, ਇੰਪਲੀਮੈਂਟ ਹੋਇਆ, ਡਿਪੋਰਟੇਸ਼ਨ ਹੋਈ।
ਜੀ। ਹੂੰ। ਬਿਲਕੁਲ।
ਠੀਕ ਹੈ, ਨੀਤੀਗਤ ਆ ਉਹ, ਮੰਦਭਾਗਾ ਸਭ ਕੁਝ ਉਹ ਜਿਹੜੇ ਲੋਕ।
ਹੂੰ ਹੂੰ। ਪਰ ਇੱਥੇ ਕੋਈ ਐਕਸ਼ਨ ਜਿਹੜਾ ਬਣਦਾ ਸੀ, ਇੱਥੇ ਕੁਝ ਨਹੀਂ।
ਪਰ ਗੱਲ ਇਹ ਹੈ ਕਿ ਕੀ ਉਹਨਾਂ ਨੂੰ ਇਦਾਂ ਨੂੜ ਕੇ ਲਿਆਂਦਾ ਜਾਊਗਾ ਫਿਰ?
ਹੂੰ।
40-45 ਘੰਟੇ ਜਿਸ ਤਰ੍ਹਾਂ ਆਏ ਨੇ ਸਰ, ਉਹ ਅਣਮਨੁੱਖੀ ਵਰਤਾਰਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਜਿਸ ਤਰ੍ਹਾਂ ਮਤਲਬ ਕਿ ਫੂਡ ਖਾਣ ਲਈ ਵੀ ਹੱਥ ਨਹੀਂ ਖੋਲੇ ਗਏ, ਵਾਸ਼ਰੂਮ ਸ਼ਾਇਦ ਇੱਕ ਕੇ ਦੋ ਸੀਗੇ, ਬਹੁਤ ਤੰਗੀ ਆਈ ਉਹਨਾਂ ਨੂੰ।
ਉਸ ਤੇ ਬਹੁਤ ਗੱਲ ਹੋਣੀ ਚਾਹੀਦੀ ਸੀ, ਲੋਕਾਂ ਨੇ ਕਰ ਲਈ, ਉਹਨਾਂ ਨੇ ਕੀਤੀ ਜੀ। ਹੂੰ।
ਮਤਲਬ ਕਿ ਕੀ ਅਸੀਂ ਇਹਨਾਂ ਚੀਜ਼ਾਂ ਤੇ ਅਗਾਂਹ ਇਹੀ ਕੁਝ ਦੇਖਾਂਗੇ?
ਜੀ ਜੀ ਜੀ।
ਕਿਉਂਕਿ ਸਾਡਾ ਤਾਂ ਬੇਸ਼ਰਮ ਲਾਣਾ ਕਹਿ ਰਿਹਾ ਸੀਗਾ ਕਿ ਜੀ ਇਹ ਉਹਨਾਂ ਦੀ ਨੀਤੀ ਹੈ, ਇਹ ਅਮਰੀਕਨ ਨੀਤੀ ਹੈ।
ਹੂੰ।
ਕਮਾਲ ਦੀ ਗੱਲ ਹੈ ਯਾਰ।
ਬਿਲਕੁਲ, ਤੁਸੀਂ ਉਹਨਾਂ ਦੀ ਹਾਮੀ 'ਚ ਹਾਮੀ ਭਰ ਦਿੰਦੇ ਹੋ, ਤੁਸੀਂ ਆਪ ਦਾ ਕੋਈ ਪੱਖ ਨਹੀਂ ਕਰਦੇ, ਕੋਈ ਪੱਖ ਨਹੀਂ ਵਿਚਾਰਦੇ, ਉਸ ਤੇ ਕੋਈ ਗੱਲ ਨਹੀਂ ਕਰਦੇ।
ਬਿਲਕੁਲ ਉਹੀ ਚੀਜ਼ ਹੈ ਨਾ ਕਿ ਕੀ ਅਸੀਂ ਇਹਨਾਂ ਮਾਮਲਿਆਂ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਹੈ ਇਹ ਫਿਰ ਦੇਖਾਂਗੇ।
ਜੀ। ਹੂੰ।
ਮੇਰੇ ਖਿਆਲ ਦੇ ਨਾਲ ਸਾਡੇ ਪ੍ਰਧਾਨ ਮੰਤਰੀ ਗਏ ਨੇ ਉੱਥੇ, ਉਹਨਾਂ ਨਾਲ ਗੱਲ ਕਰਨਾ।
ਬਿਲਕੁਲ ਬਣਦਾ।
ਕੱਲੀ ਅਡਾਨੀ, ਦੇਖੋ ਅਡਾਨੀ ਕੋ ਥੋੜੀ ਸਾਡੇ ਵਾਸਤੇ ਇਕੱਲਾ ਇਹ ਮਹੱਤਵਪੂਰਨ ਕਿ ਅਡਾਨੀ ਨੂੰ ਬਚਾਈ ਚਲੋ ਬਸ।
ਹੂੰ, ਵੀ ਇਕੱਲੇ ਅਡਾਨੀ ਨਾਲ ਮੁਲਕ ਚੱਲੀ ਜਾਂਦਾ, ਬਿਲਕੁਲ।
ਇਹਨਾਂ ਨੂੰ ਤਾਂ ਇਹ ਹੈ ਕਿ ਸਾਰਾ ਜੱਗ ਮਰ ਜਾਵੇ ਭਾਵੇਂ,
ਹੂੰ। ਸਾਡਾ ਅਡਾਨੀ ਜਿੰਦਾਬਾਦ ਹੈ, ਉਹ ਰਹਿ ਜੇ ਬਸ।
ਹਾਂ, ਪਰ ਸਾਡਾ ਯਾਰ ਸੁੰਨੀਆਂ ਹੋ ਜਾਣ ਗਲੀਆਂ ਦੇ ਵਿੱਚ ਮਿਰਜ਼ਾ ਯਾਰ ਫਿਰੇ, ਭਾਵੇਂ ਦੁਨੀਆ ਫਨਾ ਹੁੰਦੀ ਹੋ ਜਾਵੇ, ਪਰ ਮੇਰੇ ਯਾਰ ਨੂੰ ਕੁਛ ਨਾ ਹੋਵੇ।
ਹੂੰ। ਜੀ ਜੀ ਜੀ।
ਜੱਗ ਮਰਦਾ ਤੇ ਮਰ ਜਾਵੇ।
ਬਿਲਕੁਲ ਮਿੰਟੂ ਜੀ, ਨਾਲ ਕਮੈਂਟ ਹੋਰ ਵੀ ਆ ਰਹੇ, ਖਬਰ ਵੀ ਆ ਰਹੀ ਕਿ ਇੰਗਲੈਂਡ ਵਾਲੇ ਵੀ ਬਹੁਤ ਸਖਤ ਹੋ ਗਏ ਆ, ਉਹ ਵੀ ਕਹਿੰਦੇ ਵੀ ਅਸੀਂ ਰਿਪੋਰਟ ਕਰਨੇ ਆ। ਸੱਚਮੁੱਚ ਇਹ ਵਰਤਾਰਾ ਤੇ ਵਿਗੜਦਾ ਹੀ ਜਾ ਰਿਹਾ।
ਦੇਖੋ ਇੰਗਲੈਂਡ 'ਚ ਨਾ ਇੰਗਲਿਸ਼ ਚੈਨਲ ਦੇ ਥਰੂ, ਜਿਵੇਂ ਇੱਧਰ ਡੰਕੀ ਰੂਟ ਹੈ ਨਾ, ਇੰਗਲਿਸ਼ ਚੈਨਲ ਦੇ ਥਰੂ ਉੱਧਰ ਜਾਂਦੇ ਨੇ ਇਲੀਗਲ ਮਾਈਗ੍ਰੈਂਟ ਜਿਹੜੇ ਨੇ।
ਹੂੰ। ਜਾਂਦੇ ਨੇ ਜੀ। ਹੂੰ ਹੂੰ।
ਤਾਂ ਦੇਖੋ ਉੱਥੇ ਕੀ ਆ, ਉੱਥੇ ਵੀ ਇਹ ਮੁੱਦਾ ਇਸੇ ਤਰ੍ਹਾਂ ਦਾ ਸਿਆਸੀ ਮੁੱਦਾ ਹੈ।
ਹੂੰ।
ਤੁਹਾਨੂੰ ਯਾਦ ਹੋਣਾ ਰਿਸ਼ੀ ਸੁਨਕ ਵੇਲੇ ਕਿੱਦਾਂ ਮੁੱਦਾ ਉੱਠਿਆ ਸੀਗਾ,
ਜੀ।
ਸਮਝਦੇ ਹੋ ਨਾ? ਫਿਰ ਉਹਨਾਂ ਨੇ ਯੁਗਾਂਡਾ ਦੇ ਨਾਲ, ਕਿ ਰਵਾਂਡਾ ਸੀ, ਕਿਹੜਾ ਮੁਲਕ ਸੀ ਉਹ, ਇੱਥੇ ਕੋਈ ਕਰੈਕਟ ਕਰ ਦੇਗਾ ਆਪਾਂ ਨੂੰ, ਯੁਗਾਂਡਾ ਜਾਂ ਰਵਾਂਡਾ, ਇਹਨਾਂ ਦੋਨਾਂ ਚੋਂ ਇੱਕ ਸੀਗਾ।
ਹੂੰ। ਜੀ।
ਉਹਨਾਂ ਨੇ ਸੰਧੀ ਕੀਤੀ ਉਹਦੇ ਨਾਲ ਤੇ ਸਰ ਮਿਲੀਅਨ ਪਾਉਂਡ ਦਿੱਤੇ ਉਹਨਾਂ ਨੇ ਵੀ ਅਸੀਂ ਇੱਥੋਂ ਭੇਜ ਕੇ, ਉਹ ਕਹਿੰਦੇ ਡਿਪੋਰਟ ਵੀ ਨਹੀਂ ਕਰਨੇ ਅਸੀਂ ਸੰਬੰਧਿਤ ਮੁਲਕਾਂ 'ਚ, ਇਹਨਾਂ ਨੂੰ ਉੱਥੇ ਭੇਜ ਦਿਆਂਗੇ, ਉੱਥੇ ਭੇਜ ਦਿਆਂਗੇ ਕਿ ਬਈ ਉੱਥੇ ਬੈਠੇ ਆਪਦੀ ਰੋਟੀ ਖਾਈ ਜਾਣ।
ਹੂੰ। ਹੂੰ ਹੂੰ ਹੂੰ। ਜੀ। ਹੂੰ, ਮਿੱਤ ਦੱਸ ਰਵਾਂਡਾ।
ਰਵਾਂਡਾ, ਹਾਂਜੀ, ਦੋ ਇੱਕੋ ਜਿਹੇ ਮੁਲਕ ਨੇ ਨਾ, ਯੁਗਾਂਡਾ ਤੇ ਰਵਾਂਡਾ।
ਜੀ। ਹੂੰ ਹੂੰ।
ਹਾਂ, ਰਵਾਂਡਾ ਅਫਰੀਕਨ ਮੁਲਕ ਹੈ।
ਜੀ।
ਤਾਂ ਇਹਨਾਂ ਨੇ ਉੱਥੇ ਮਿਲੀਅਨ ਪਾਉਂਡ ਖਰਚ ਕੀਤੇ ਹੋਏ ਆ। ਤੁਹਾਨੂੰ ਕੋਈ ਵੀ ਬ੍ਰਿਟਨ ਦੇ ਵਿੱਚ ਰਹਿਣ ਵਾਲਾ ਬੰਦਾ ਦੱਸ ਦੇਗਾ ਕਿ ਕਿੰਨਾ ਖਰਚ ਆਇਆ ਸਭ।
ਹੂੰ। ਜੀ ਜੀ ਜੀ। ਹੂੰ।
ਤਾਂ ਉਸ ਤੋਂ ਬਾਅਦ ਵੀ ਇਹ ਚੀਜ਼ਾਂ ਜਿਹੜੀਆਂ ਉੱਥੇ ਵਾਪਰਦੀਆਂ ਤਾਂ ਉਹ ਸਿਆਸੀ ਮੁੱਦਾ ਬਣ ਗਿਆ। ਉੱਥੇ ਵੀ ਇਹੋ ਹਾਲ ਹੈ ਕਿ ਬਈ ਜਿਹੜੇ ਉੱਥੋਂ ਦੇ ਬੰਦੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਜੀ, ਬਾਹਰ ਹੀ ਆ ਰਹੇ ਆ, ਲਾ ਕਾਨੂੰਨੀ ਫੈਲ ਰਹੀ ਆ।
ਹੂੰ, ਹਾਲ ਉੱਥੇ ਵੀ ਹੋਊਗਾ ਬਿਲਕੁਲ। ਹੂੰ।
ਹੋਰ ਤੁਸੀਂ ਦੇਖੋ ਕਿ ਗੈਂਗ ਕਿੰਨੇ ਉਹਨਾਂ ਨੇ ਫੜੇ ਨੇ ਜਿਹੜੇ ਬੱਚਿਆਂ ਨੂੰ ਬਹੁਤ ਸ਼ਿਕਾਰ ਬਣਾਉਂਦੇ ਆ ਜੀ, ਨਸ਼ਾ ਦੇ ਕੇ ਜਾਂ ਇਦਾਂ ਦੀਆਂ ਚੀਜ਼ਾਂ।
ਖਾਸ ਕਰਕੇ। ਹੂੰ। ਜੀ।
ਪਾਕਿਸਤਾਨੀ ਗਰੋਹ ਕਿੰਨੇ ਫੜੇ ਉਹਨਾਂ ਨੇ।
ਹੂੰ।
ਤਾਂ ਇਸ ਕਰਕੇ ਉਹ ਮੁੱਦਾ ਵੀ ਸਿਆਸੀ ਮੁੱਦਾ ਉੱਥੇ।
ਜੇ ਆਪਾਂ ਨੂੰ ਲੱਗਦਾ ਨਾ ਪ੍ਰਵਾਸੀਆਂ ਕਰਕੇ ਆਪਣੇ ਮੁਲਕ ਦੇ ਵਿੱਚ ਕੁਝ ਸਿਸਟਮ ਸਹੀ ਨਹੀਂ ਹੁੰਦਾ, ਖਰਾਬ ਹੁੰਦਾ ਕੁਝ, ਤੇ ਉਹਨਾਂ ਦੇ ਵੀ ਤਾਂ ਹੁੰਦਾ।
ਹਾਂਜੀ, ਤਾਂ ਇਸ ਕਰਕੇ ਉੱਥੇ ਵੀ ਹੁਣ ਉਹਨਾਂ ਨੇ ਮੁਹਿੰਮ ਛੇੜ ਦਿੱਤੀ, ਕਿਉਂਕਿ ਜਿੱਥੇ ਸਿਆਸੀ ਮੁੱਦਾ ਇਸ ਤਰ੍ਹਾਂ ਦਾ ਬਣੇਗਾ ਸਾਹਿਬ, ਤਾਂ ਤੁਹਾਨੂੰ ਪਤਾ ਜਿਵੇਂ ਕੋਈ ਪ੍ਰੈਸ਼ਰ ਕ੍ਰੀਏਟ ਹੁੰਦਾ ਕਿਸੇ ਸਿਆਸੀ ਤਨਜ਼ੀਮ ਤੇ, ਉਹ ਸਿਆਸੀ ਤਨਜ਼ੀਮ ਹੀ ਹੈ ਨਾ, ਚਾਹੇ ਸੱਤਾ 'ਚ ਬੈਠੀ ਹੈ ਚਾਹੇ ਆਪੋਜੀਸ਼ਨ 'ਚ ਬੈਠੀ ਹੈ, ਤਾਂ ਫਿਰ ਉਹ ਉਸ ਹਿਸਾਬ ਦੇ ਨਾਲ ਐਕਸ਼ਨ ਉਲੀਕੇਗੀ ਜਾਂ ਮੁੱਦਾ ਚੁੱਕੇਗੀ।
ਹੂੰ। ਜੀ। ਹੂੰ। ਜੀ। ਬਿਲਕੁਲ ਬਿਲਕੁਲ। ਹੂੰ। ਬਾਕੀ ਆਪਣੇ ਵਾਲੇ ਥੋੜ੍ਹੀ ਵੀ ਚੁੱਪ ਕਰ ਜਾਣਗੇ, ਉਹ ਫਿਰ ਵੀ ਘੱਟੋ ਘੱਟ ਆਪਦੇ ਦੇਸ਼ ਬਾਰੇ, ਆਪਦੇ ਲੋਕਾਂ ਬਾਰੇ ਜ਼ਿਆਦਾ ਸੋਚਦੇ ਨੇ। ਮੈਨੂੰ ਲੱਗਦਾ ਆਪਣੇ ਵਾਲੇ ਲੇਟ ਸੋਚਦੇ ਨੇ, ਪਤਾ ਨਹੀਂ ਕਿਉਂ।
ਉਹ ਨਹੀਂ ਸਾਡੇ ਸੋਚਦੇ, ਸਾਡੇ ਕਹਿੰਦੇ ਯਾਰ ਜਿੱਥੇ 80 ਕਰੋੜ ਫ੍ਰੀ ਦਾ ਰਾਸ਼ਨ ਖਾਈ ਜਾਂਦਾ, ਤੂੰ ਵੀ ਖਾ ਲਈ ਕਰੋੜ ਆ ਕੇ ਤੇ ਕੱਢ ਦਿਓ ਜਿੰਨੇ ਕੱਢਣਾ।
ਆਹੋ।
ਅਸੀਂ ਕੋਈ ਨੌਕਰੀਆਂ ਥੋੜ੍ਹੀ ਦੇਣੀਆਂ ਯਾਰ, ਅਸੀਂ ਕਿਸੇ ਨੂੰ ਇੱਥੇ ਕੋਈ ਚੰਗਾ ਜੀਵਨ ਥੋੜ੍ਹੀ ਦੇਣਾ।
ਜੀ।
ਹੈਪੀ ਇੰਡੈਕਸ ਉਹ ਜਾਵੇ ਖੂਹ ਦੇ ਵਿੱਚ, ਅਗਲਾ ਹੈਪੀ ਰਹਿੰਦਾ ਕਿ ਨਹੀਂ, ਕਹਿੰਦਾ 5 ਕਿਲੋ ਅਨਾਜ ਲੈਣਾ ਤੇ ਹੈਪੀ ਸ਼ੈਪੀ ਰਹਿ ਬਸ।
ਹੂੰ ਹੂੰ। ਹੈਪੀ ਰਹਿ ਬਸ, ਬਿਲਕੁਲ ਸਾਡੇ ਨਾਰੇ ਲਾਈ ਚੱਲੋ।
ਤੋ ਅਗਲਾ ਟੱਬਰ ਦਾ ਮੁਖੀ ਭਾਵੇਂ ਉਹਨੂੰ ਵੇਚ ਕੇ ਰਾਤ ਨੂੰ ਪਊਆ ਪੀ ਲਵੇ, ਇਹ ਹੁੰਦਾ ਕਈ ਥਾਵੇਂ, ਮਾਫ ਕਰ।
ਉਹ ਤੇ ਹੋ ਹੀ ਜਾਂਦਾ, ਉਹ ਚੀਜ਼ਾਂ ਹੁੰਦੀਆਂ ਨੇ, ਬਿਲਕੁਲ ਹੁੰਦੀਆਂ ਨੇ।
ਸੋ ਆ ਸਾਡੇ ਤੇ ਇਦਾਂ ਦਾ ਹਾਲ ਚੱਲਦਾ ਪਿਆ ਜੀ।
ਹੂੰ। ਹੂੰ ਹੂੰ ਹੂੰ। ਵਿਸ਼ਵ ਗੁਰੂ ਆ ਬਾਈ ਜੀ ਕਹਿੰਦੇ ਉਹਨਾਂ ਨਾਲ ਹੱਥ ਨਹੀਂ ਮਿਲਾਉਂਦੇ, ਹਰਜੀਤ ਜੀ ਕਹਿ ਰਹੇ ਨੇ। ਚਲੋ ਭਾਈ ਬਣਦਾ ਹੈ, ਉਹ ਮਿਲਾਉਂਦੇ ਕਿ ਨਹੀਂ ਮਿਲਾਉਂਦੇ, ਪਰ ਆਪਣੇ ਵਾਲਿਆਂ ਦਾ ਬੋਲਣਾ ਬਣਦਾ, ਆਪਣੇ ਵਾਲਿਆਂ ਦਾ ਗੱਲ ਕਰਨਾ ਬਣਦਾ, ਕਿਉਂਕਿ ਆਪਣੇ ਲੋਕਾਂ ਨੂੰ ਇਹਨਾਂ ਤੋਂ ਹੀ ਉਮੀਦ ਹੈ, ਆਪਣੇ ਮੁੱਦੇ ਇਹਨਾਂ ਤੱਕ ਹੈ ਤੇ ਇਹੀ ਮੁੱਦੇ ਗਾਂਹ ਚੱਕ ਸਕਦੇ ਆ। ਇੱਕ ਜਹਾਜ਼ ਤੇ ਕਹਿੰਦੇ ਅਮਰੀਕਾ ਚੋਂ ਆ ਗਿਆ ਸੀ ਪਹਿਲਾਂ, ਇੱਕ ਕਹਿੰਦੇ ਹੋਰ ਅਮਰੀਕਾ ਚੋਂ ਆਉਣਾ ਜਹਾਜ਼, ਉਹਦੇ 'ਚ ਕਹਿੰਦੇ ਵੀ 150 ਤੋਂ 180 ਬੰਦੇ ਫੇਰ ਆਉਣੇ ਵਾਪਸ।
ਨਹੀਂ ਸਰ, ਫਿਰ ਤਾਂ ਹੋਣਗੇ ਹੀ ਹੋਣਗੇ। ਹੁਣ ਜਦੋਂ ਦੇਖੋ ਵੀ ਉਹਨਾਂ ਨੇ ਇੰਨੇ ਬੰਦੇ ਡਿਟੇਨ ਕਰ ਰੱਖੇ ਨੇ।
ਹੂੰ। ਜੀ।
ਡਿਟੇਨ ਕਰਕੇ ਉਹਨਾਂ ਨੇ ਉੱਥੇ ਇਹ ਥੋੜ੍ਹੀ ਆ ਕਿ ਬਾਅਦ ਦੇ ਵਿੱਚ ਉਹਨਾਂ ਨੂੰ ਪੱਕੀਆਂ ਜੋਬਾਂ ਦੇਣੀਆਂ, ਵੀ ਇੰਨੇ ਦਿਨ ਦਾ ਤੁਹਾਡਾ ਟਰਾਇਲ ਪੀਰੀਅਡ ਹੈ, ਜਿਵੇਂ ਪ੍ਰੋਬੇਸ਼ਨ ਪੀਰੀਅਡ 'ਤੇ ਨਹੀਂ ਰੱਖ ਦਿੰਦੇ ਵੀ ਤੁਹਾਨੂੰ ਆ ਪ੍ਰੋਬੇਸ਼ਨ ਪੀਰੀਅਡ 'ਤੇ ਰੱਖਿਆ ਸੀ 3 ਮਹੀਨੇ, ਉਸ ਤੋਂ ਬਾਅਦ ਤੁਹਾਨੂੰ ਇਹਨਾਂ ਸੈਂਟਰਾਂ 'ਚੋਂ ਕੱਢ ਕੇ ਅਤੇ ਆਪਾਂ ਬਿਠਾ ਦਿਆਂਗੇ ਪੈਂਟ ਸੂਟ ਪਵਾ ਕੇ, ਟਾਈਆਂ ਲਵਾ ਕੇ, ਉਹਨਾਂ ਨੂੰ ਭੇਜਣਾ ਹੀ ਹੈ ਇਹਨਾਂ ਨੇ ਜੀ।
ਬਿਲਕੁਲ। ਹੂੰ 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 ਜੀ ਜੀ। ਹੂੰ। ਜੀ ਜੀ। ਹੂੰ
ਤੋ ਮਤਲਬ 17 ਕੇ 18 ਹਜ਼ਾਰ ਦਾ ਅੰਕੜਾ ਹੈ ਕਿ ਇੰਨੇ ਇੰਡੀਅਨ ਫਿਲਹਾਲ ਜਿਹੜੇ ਉਹ ਕਤਾਰ 'ਚ ਲੱਗੇ ਹੋਏ ਆ।
ਹੂੰ। ਪਰ ਆਪਾਂ ਤੇ ਸੌਆਂ 'ਚ ਗਿਣੀ ਜਾਂਦੇ ਆ, ਜੇ ਉਹ ਹਜ਼ਾਰਾਂ 'ਚ ਜਾਂਦੀ ਗੱਲ ਤੇ ਫਿਰ ਤੇ ਬਹੁਤ ਵੱਡੀ ਗੱਲ ਹੋ ਜਾਣੀ।
ਹਾਂਜੀ, ਬਸ ਹੁਣ ਤੇ ਡਰ ਇਹ ਲੱਗਦਾ ਕਿ ਅੱਗੇ ਉਹ ਬੇੜੀਆਂ ਬੂੜੀਆਂ ਲਾ ਕੇ ਲਿਆਏ ਆ, ਕਿਤੇ ਹੁਣ ਐਤਕੀ ਮੂਧੇ ਪਾ ਕੇ ਨਾ ਲੈ ਆਉਣ, ਕਿਉਂਕਿ ਸਾਡੇ ਵਾਲੇ ਤਾਂ ਬੋਲਦੇ ਹੀ ਨਹੀਂ ਤੇ ਆਪ ਮੂਧੇ ਪਏ ਹੋਏ ਨੇ।
ਹੂੰ। ਬਿਲਕੁਲ ਭਾਈ, ਉਹ ਵੀ ਕਹਿੰਦੇ ਨੇ ਵਾਰੀ ਵਾਰੀ ਜਹਾਜ਼ ਕਾਹਨੂੰ ਭੇਜਣਾ, ਇੱਕ ਵਾਰੀ ਭੇਜ ਦਿਓ।
ਵੀ ਇੱਕ ਪਾਸੇ ਉਹ ਚਾਰ ਨੂੰ ਸੱਦਾ ਭੇਜਿਆ ਕਿ ਆ ਜਾਓ ਮੋਦੀ ਸਾਹਿਬ, ਕੋਈ ਗੱਲ ਨਹੀਂ ਹੈ, ਹਨਾ ਜੀ, ਤੇ ਉਹ ਨਾਲ ਹੀ ਉਹਨਾਂ ਨੇ ਜਹਾਜ਼ ਭੇਜ ਦਿੱਤਾ ਵੀ ਆ ਵੀ ਚੱਕੋ।
ਹੂੰ। ਜੀ। ਹੂੰ
ਸਰ, ਪਹਿਲੀ ਗੱਲ ਇਹ ਕਿ ਸਵਾਲ ਤੇ ਇਹ ਪੈਦਾ ਹੁੰਦਾ ਕਿ ਮਿਲਟਰੀ ਜਹਾਜ਼ ਤੁਹਾਡੀ ਟੈਰੀਟਰੀ 'ਚ ਆ ਕੇ ਉਤਰਿਆ ਤੇ ਕਿਸ ਤਰ੍ਹਾਂ ਤੁਹਾਡੇ ਬੰਦਿਆਂ ਨੂੰ ਲੈ ਕੇ ਆਇਆ ਸਰ?
ਹੂੰ। ਬਿਲਕੁਲ, ਉਹ ਸਾਰੀ ਚੀਜ਼ ਨੂੰ ਦੇਖਦੇ ਨਹੀਂ ਨਾ ਤੁਸੀਂ ਬੋਲਦੇ ਹੋ।
ਠੀਕ ਹੈ, ਉਹ ਡਿਪੋਰਟੇਸ਼ਨ ਉਹਨਾਂ ਦਾ ਵਿਸ਼ਾ ਹੈ ਯਾਰ, ਮੈਂ ਨਹੀਂ ਉਹਦੇ ਤੇ ਕੁਝ ਕਹਿੰਦਾ।
ਜੀ। ਹੂੰ ਹੂੰ।
ਠੀਕ ਹੈ, ਇੱਥੇ ਸਾਡੇ ਵੀ ਰੌਲਾ ਪਾਈ ਜਾਂਦੇ ਪ੍ਰਵਾਸੀਆਂ ਨੂੰ ਕੱਢੋ, ਅਸੀਂ ਉਹਨਾਂ ਨੂੰ ਕਿਹੜਾ ਰੋਕ ਸਕਦੇ ਹਾਂ?
ਬਿਲਕੁਲ।
ਜਿਹੜਾ ਇਹ ਗੱਲ ਕਹਿੰਦਾ ਹੈ, ਠੀਕ ਹੈ, ਮਤਭੇਦ ਹੁੰਦੇ ਆ, ਅਸਹਿਮਤੀ ਅਸਹਿਮਤੀ ਚੱਲਦੀ ਆ, ਆਪਣੇ ਵਿੱਚੋਂ ਹੀ ਉਹ ਆਜ਼ਾਦ ਨੇ ਆਪਣੇ ਖਿਆਲਾਤ ਵਾਸਤੇ।
ਹੂੰ ਹੂੰ ਹੂੰ।
ਤਾਂ ਉਹ ਉੱਥੇ ਵੀ ਇਹ ਖਿਆਲਾਤ ਉੱਠੇ, ਮੰਗ ਉੱਠੀ, ਅਗਲਿਆਂ ਨੇ ਸਿਆਸੀ ਤੌਰ ਤੇ ਕੰਸੀਡਰ ਕੀਤਾ, ਜਿੱਤੇ, ਇੰਪਲੀਮੈਂਟ ਹੋਇਆ, ਡਿਪੋਰਟੇਸ਼ਨ ਹੋਈ।
ਜੀ। ਹੂੰ। ਬਿਲਕੁਲ।
ਠੀਕ ਹੈ, ਨੀਤੀਗਤ ਆ ਉਹ, ਮੰਦਭਾਗਾ ਸਭ ਕੁਝ ਉਹ ਜਿਹੜੇ ਲੋਕ।
ਹੂੰ ਹੂੰ। ਪਰ ਇੱਥੇ ਕੋਈ ਐਕਸ਼ਨ ਜਿਹੜਾ ਬਣਦਾ ਸੀ, ਇੱਥੇ ਕੁਝ ਨਹੀਂ।
ਪਰ ਗੱਲ ਇਹ ਹੈ ਕਿ ਕੀ ਉਹਨਾਂ ਨੂੰ ਇਦਾਂ ਨੂੜ ਕੇ ਲਿਆਂਦਾ ਜਾਊਗਾ ਫਿਰ?
ਹੂੰ।